ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਇੱਕ ਤਾਂ ਆਪਾਂ ਨਾ ਚੈਨਲ ਹੁਣ ਤੁਹਾਡੇ ਵਾਸਤੇ ਹੀ ਖੋਲ੍ਹਿਆ ਸਾਰਾ ਇਹ, ਜਿਹੜਾ ਜੋ ਵੀ ਚੈਨਲ ਬਣਾਇਆ, ਤੁਹਾਨੂੰ ਪਤਾ ਹੈ, ਤੁਸੀਂ ਬਹੁਤ ਪਿਆਰ ਦਿੰਦੇ ਹੋ ਆਪਾਂ ਨੂੰ। ਇਹ ਚੈਨਲ ਆਪਾਂ ਤੁਹਾਡੇ ਵਾਸਤੇ, ਤੁਹਾਡੀ ਸੇਵਾ ਵਾਸਤੇ ਹੀ ਖੋਲ੍ਹਿਆ। ਇੱਕ ਤਾਂ ਚੈਨਲ ਨੂੰ ਆਪਣੇ ਨੂੰ ਨਾ ਵੱਧ ਤੋਂ ਵੱਧ ਸਪੋਰਟ ਕਰੋ ਤੁਸੀਂ। ਦੂਜੀ ਗੱਲ ਇਹ, ਆਪਣੇ ਬਹੁਤ ਜ਼ਿਆਦਾ ਭਰਾਵਾਂ ਦੇ ਫੋਨ ਆਏ ਆ, ਮੈਸੇਜ ਆਏ ਆ, ਲੈ ਵੀ ਨਾ ਇੱਕ ਪੁੱਛਦੇ ਸੀ ਲੈ ਵੀ ਜਿਹੜੀਆਂ ਆਪਣੀਆਂ ਬੱਸੀਆਂ ਨੇ, ਕੱਟੀਆਂ ਨੇ ਛੋਟੀਆਂ ਚਾਰ ਮਹੀਨਿਆਂ ਤੋਂ ਉੱਪਰ, ਲੈ ਵੀ ਉਹਨਾਂ ਦੀ ਹਾਈਟ ਨਹੀਂ ਵੱਧਦੀ, ਵਜਨ ਨਹੀਂ ਹੁੰਦਾ, ਲੈ ਵੀ ਦੋ ਦੋ ਢਾਈ ਢਾਈ ਸਾਲ ਤੱਕ ਲੈ ਵੀ ਗੱਭਣ ਨਹੀਂ ਹੁੰਦੀਆਂ। ਤਾਂ ਬਹੁਤ ਵੀਰਾਂ ਦੇ ਸਵਾਲ ਸੀ ਇਹ, ਤਾਂ ਅੱਜ ਆਪਾਂ ਇਹਦੇ ਉੱਪਰ ਗੱਲ ਕਰਾਂਗੇ। ਤੇ ਕੱਲੀ ਕਾਪੀ ਪੈਨ ਚੱਕ ਲਓ, ਕੱਲੀ ਕੱਲੀ ਚੀਜ਼ ਨੋਟ ਕਰ ਲਓ। ਤੁਹਾਡੀ ਕੱਟੀ ਹੈ ਚਾਹੇ ਬੱਸੀ ਹੈ, ਡੇਲੀ ਦਾ ਅੱਠ ਸੌ ਗ੍ਰਾਮ ਤੋਂ ਲੈ ਕੇ ਇੱਕ ਕਿੱਲੋ ਤੱਕ weight again ਕਰੂਗੀ, ਜੇ ਤੁਸੀਂ ਆਪਣਾ ਜਿਹੜਾ ਫੀਡ ਫਾਰਮੂਲਾ ਤੁਹਾਨੂੰ ਦੱਸਣ ਜਾ ਰਹੇ ਆ, ਜੇ ਤੁਸੀਂ ਇਹਨੂੰ ਪ੍ਰੋਪਰ ਤਰੀਕੇ ਨਾਲ ਪਾਓਗੇ ਤਾਂ ਤੁਹਾਡੀ ਜਿਹੜੀ ਬੱਸੀ ਹੈ ਚਾਹੇ ਕੱਟੀ ਆ, ਤਕਰੀਬਨ ਅੱਠ ਸੌ ਗ੍ਰਾਮ ਤੋਂ ਲੈ ਕੇ ਡੇਲੀ ਇੱਕ ਕਿੱਲੋ ਵਜਨ ਮਤਲਬ ਕਿ ਉਹ ਵਧੂਗੀ ਡੇਲੀ। ਤੇ ਸਭ ਤੋਂ ਪਹਿਲਾਂ ਇਹ ਹੈ ਵੀ ਡੀਵਾਰਮਿੰਗ ਜਿਹੜੀ ਆਪਾਂ ਕਰਦੇ ਆ ਨਾ, ਡੀਵਾਰਮਿੰਗ ਜਿੱਥੇ ਜਾ ਕੇ ਤੁਸੀਂ ਮਾਰ ਖਾਂਦੇ ਹੋ, ਪੇਟ ਦੇ ਕੀੜੇ, ਜਿਹੜੇ ਪੇਟ ਦੇ ਕੀੜੇ ਆ ਉਹਨਾਂ ਦਾ ਬਹੁਤ ਵੱਡਾ ਰੋਲ ਆ ਜਿਹੜਾ ਤੁਹਾਡੀ ਹਾਈਟ, ਪਸ਼ੂ ਦਾ ਵਜਨ ਵਧਾਉਣਾ, ਜਿਹੜੀ ਤੁਹਾਡੀ ਖੁਰਾਕ ਆ ਜਿਹੜੀ ਤੁਸੀਂ ਪਾਉਣੇ ਹੋ, ਮਹਿੰਗੀ ਖੁਰਾਕ ਪਾਉਣੇ ਹੋ, ਮਲੱਪ ਜਿਹੜੇ ਹੁੰਦੇ ਨੇ, ਤੁਹਾਡੀ ਅੱਧੀ ਖੁਰਾਕ ਤਾਂ ਤੁਹਾਡੀ ਪੇਟ ਵਾਲੇ ਮਲੱਪ ਜਿਹੜੇ ਕੀੜੇ ਨੇ ਉਹੀ ਖਾ ਜਾਂਦੇ ਨੇ। ਸਮੇਂ ਤੋਂ ਤਿੰਨ ਮਹੀਨਿਆਂ ਤੋਂ ਡੀਵਾਰਮਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਤਾਂ ਕਿ ਜੇ ਜੋ ਅਸੀਂ ਪਸ਼ੂ ਨੂੰ ਪਾਉਣੇ ਆ ਉਹਨੂੰ ਲੱਗੇ, ਵੀ ਜੋ ਅਸੀਂ ਉਹਨੂੰ ਪਾਇਆ ਉਹਦੇ ਸਰੀਰ ਨੂੰ ਵੀ ਲੱਗੇ, ਅੱਧਾ ਤਾਂ ਤੁਹਾਡਾ ਵੇਸਟਿੰਗ ਜਾਂਦਾ। ਲਈ ਵੀ ਡੀਵਾਰਮਿੰਗ ਜ਼ਰੂਰ ਕਰਨੀ ਹੈ, ਤਿੰਨ ਮਹੀਨਿਆਂ ਦੇ ਉੱਤੇ ਪੇਟ ਦੇ ਕੀੜੇ ਵਾਲੀ ਗੋਲੀ ਜ਼ਰੂਰ ਦੇਣੀ ਹੈ। ਤੇ ਕਾਪੀ ਪੈਨ ਲੈ ਚੱਕ ਲਓ, ਤੁਹਾਨੂੰ ਅੱਜ ਦੱਸ ਦਿੰਨੇ ਆ ਫੀਡ ਫਾਰਮੂਲਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨੀ ਹੈ, ਮੱਕੀ ਲੈਣੀ ਹੈ ਵਧੀਆ ਕੁਆਲਿਟੀ ਦੀ ਮੱਕੀ ਲੈਣੀ। ਇਹ ਜਿਹੜੀ ਜਿਹੜਾ ਫੀਡ ਫਾਰਮੂਲਾ ਆਪਾਂ ਦੱਸਣ ਜਾ ਰਹੇ ਹਾਂ ਨਾ, ਇਹ ਚਾਰ ਮਹੀਨਿਆਂ ਦੀ ਬੱਸੀ ਹੋਵੇ ਚਾਹੇ ਕੱਟੀ ਹੋਵੇ ਤੁਹਾਡੀ, ਚਾਰ ਮਹੀਨਿਆਂ ਤੋਂ ਲੈ ਕੇ ਤੁਸੀਂ ਇਹ ਜਦੋਂ ਤੱਕ ਤੁਹਾਡੀ ਕੱਟੀ ਬੱਸੀ ਗੱਭਣ ਨਹੀਂ ਹੋ ਜਾਂਦੀ ਉਦੋਂ ਤੱਕ ਤੁਸੀਂ ਪਾ ਸਕਦੇ ਹੋ। ਕੋਈ ਚੀਜ਼ ਚੇਂਜ ਕਰਨ ਦੀ ਲੋੜ ਨਹੀਂ। ਤੁਹਾਡੀ ਬੱਸੀ ਡੇਲੀ ਅੱਠ ਸੌ ਗ੍ਰਾਮ ਵਜਨ ਅਗੇਨ ਕਰੂਗੀ, ਵਧੂਗੀ, ਮਤਲਬ ਕਿ ਡੇਲੀ ਅੱਠ ਸੌ ਗ੍ਰਾਮ ਵਜਨ ਵਧਾਊਗੀ। ਤੁਸੀਂ ਮੱਕੀ ਲੈਣੀ ਹੈ ਵਧੀਆ ਕੁਆਲਿਟੀ ਦੀ, ਮਤਲਬ ਚੰਗੀ ਮੱਕੀ ਹੋਵੇ, ਪੰਤਾਲੀ ਕਿੱਲੋ ਤੁਸੀਂ ਮੱਕੀ ਲੈ ਲਓ।
ਸੋਇਆਬੀਨ ਦੀ ਖਲ ਤੁਸੀਂ ਪੱਚੀ ਕਿੱਲੋ ਲੈ ਲਓ। ਸਰ੍ਹੋਂ ਦੀ ਖਲ ਤੁਸੀਂ ਉਹਦੇ ਵਿੱਚ ਦਸ ਕਿੱਲੋ ਪਾ ਸਕਦੇ ਹੋ, ਪੰਦਰਾਂ ਕਿੱਲੋ ਵੀ ਪਾ ਸਕਦੇ ਹੋ ਸਰ੍ਹੋਂ ਦੀ ਖਲ। ਆਪਾਂ ਇਹਦੇ ਵਿੱਚ ਰੇਸ਼ੇਦਾਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਨਹੀਂ ਪਾਉਣੀਆਂ। ਚੋਕਰ ਤੁਸੀਂ ਦਸ ਕਿੱਲੋ ਪਾ ਲਓ, ਸੀਰਾ ਪੰਜ ਕਿੱਲੋ ਤੁਸੀਂ ਸੀਰਾ ਪਾ ਲਓ ਉਹਦੇ ਵਿੱਚ, ਤੇ ਬਫਰ ਇੱਕ ਕਿੱਲੋ ਲੈ ਲਓ, ਨਮਕ ਇੱਕ ਕਿੱਲੋ ਲੈ ਲਓ, ਡੀਸੀਪੀ ਕੈਲਸ਼ੀਅਮ ਫਾਸਫੋਰਸ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਪਸ਼ੂ ਦੇ ਹੱਡਾਂ ਵਾਸਤੇ, ਮਸਲ ਵਾਸਤੇ, ਮਾਸਪੇਸ਼ੀਆਂ ਵਾਸਤੇ। ਡੀਸੀਪੀ ਇੱਕ ਕਿੱਲੋ ਜ਼ਰੂਰ ਪਾਓ, ਕਲਸਾਈਡ ਇੱਕ ਕਿੱਲੋ ਪਾਓ। ਇਹ ਚੀਜ਼ਾਂ ਜੀ ਵੀਰੇ ਤੁਹਾਨੂੰ ਆਮ ਮਿਲ ਜਾਂਦੀਆਂ ਨੇ ਫੀਡ ਫੈਕਟਰੀ ਤੋਂ ਆਮ। ਕਾਲਾ ਨਮਕ ਪੰਜ ਸੌ ਗ੍ਰਾਮ ਪਾਓ। ਹੁਣ ਟੌਕਸੀ ਰਿਮਾਈਂਡਰ, ਕਈ ਵੀਰ ਨਾ ਸੌ ਰੁਪਏ ਵਾਲਾ ਟੌਕਸੀ ਰਿਮਾਈਂਡਰ ਪਾ ਕੇ ਬਹਿ ਜਾਂਦੇ ਨੇ ਵੀਰੇ, ਉਹ ਉਲਟਾ ਜਿਹੜੇ ਚੰਗੇ ਜਿਹੜੇ ਚੰਗੇ ਤੱਤ ਹੁੰਦੇ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਬਹਿ ਜਾਂਦੇ ਨੇ। ਅੱਧਾ ਕਿੱਲੋ ਤੁਸੀਂ ਇਹਦੇ ਵਿੱਚ ਟੌਕਸੀ ਰਿਮਾਈਂਡਰ ਪਾਓ ਵਧੀਆ ਕੁਆਲਿਟੀ ਦਾ, ਕਿਉਂਕਿ ਜੇ ਬੱਚੇ ਨੇ ਤਿੰਨ ਚਾਰ ਕਿੱਲੋ ਖਾਣੀ ਆ ਤਾਂ ਮਸਾਂ ਤੀਹ ਗ੍ਰਾਮ ਆਊ ਉਹਨੂੰ। ਅੱਧਾ ਕਿੱਲੋ ਟੌਕਸੀ ਰਿਮਾਈਂਡਰ ਪਾਓ। ਟਰੇਸ ਮਿਨਰਲ, ਇਹਦੇ ਵਾਸਤੇ ਆਪਾਂ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ, ਟਰੇਸ ਮਿਨਰਲ ਕੀ ਚੀਜ਼ ਆ, ਕਿੱਥੇ ਕਿੱਥੇ ਤੱਕ ਇਹ ਇਲਾਜ ਕਰ ਦਿੰਦਾ ਪਸ਼ੂ ਦਾ। ਮਤਲਬ ਕਿ ਦੋ ਦੋ ਤਿੰਨ ਤਿੰਨ ਸਾਲ ਦੀਆਂ ਜਿਹੜੀਆਂ ਰਿਪੀਟਰ ਗਾਈਆਂ ਨੇ ਉਹਨਾਂ ਨੂੰ ਵੀ ਆਪਾਂ ਦਵਾਉਣੇ ਆ। ਟਰੇਸ ਮਿਨਰਲ ਇੱਕ ਬਹੁਤ ਹੀ ਵੱਡਾ ਯੋਗਦਾਨ ਹੈ ਪਸ਼ੂ ਵਾਸਤੇ। ਇਹ ਆਪਾਂ ਪਾਉਣਾ ਹੈ ਤਿੰਨ ਸੌ ਗ੍ਰਾਮ ਤੇ ਲੈਬ ਈਸਟ ਪਾਉਣਾ ਆਪਾਂ ਦੋ ਸੌ ਗ੍ਰਾਮ। ਇਹ ਪੂਰਾ ਇੱਕ ਕੁਇੰਟਲ ਦਾ ਫਾਰਮੂਲਾ ਹੈ, ਫੀਡ ਫਾਰਮੂਲਾ ਇਹ ਇੱਕ ਕੁਇੰਟਲ ਦਾ ਤੁਹਾਨੂੰ ਦੱਸਿਆ। ਹਰੇਕ ਫੀਡ ਮਤਲਬ ਫੀਡ ਫੈਕਟਰੀਆਂ ਤੋਂ ਤੁਸੀਂ ਕਿੱਥੋਂ ਵੀ ਲਿਆ ਕੇ ਇਹਨੂੰ ਤਿਆਰ ਕਰਵਾ ਸਕਦੇ ਹੋ ਤੇ ਇੱਕ ਕੁਇੰਟਲ ਤੁਸੀਂ ਤਿਆਰ ਕਰਵਾ ਲਓ ਤੇ ਤਿੰਨ ਤੋਂ ਚਾਰ ਕਿੱਲੋ ਤੁਸੀਂ ਆਪਣੀ ਵੱਛੀ ਨੂੰ ਪਾਓ ਤੇ ਡੀਵਾਰਮਿੰਗ ਕਰਕੇ ਤਿੰਨ ਮਹੀਨਿਆਂ ਤੋਂ ਡੀਵਾਰਮਿੰਗ ਜ਼ਰੂਰ ਕਰੋ ਤਾਂ ਕਿ ਜੋ ਅਸੀਂ ਖੁਰਾਕ ਪਸ਼ੂ ਨੂੰ ਪਾਉਣੇ ਆ ਉਹਦੇ ਸਾਰੀ ਸਰੀਰ ਨੂੰ ਲੱਗੇ। ਦੂਜੀ ਗੱਲ ਇਹ ਹੈ ਵੀ ਕਈ ਵੀਰਾਂ ਦੇ ਸਵਾਲ ਇਹ ਵੀ ਸੀ ਵੀ ਪੇਟ ਕੱਢ ਜਾਂਦੀਆਂ ਬੱਸੀਆਂ, ਉਹਨਾਂ ਦਾ ਪੇਟ ਕੱਢਣ ਦਾ ਕਾਰਨ ਇਹ ਹੁੰਦਾ ਵੀਰੇ, ਤਿੰਨ ਮਹੀਨਿਆਂ ਤੋਂ ਪਹਿਲਾਂ ਜਿਹੜਾ ਹਰਾ ਚਾਰਾ ਪਾਉਣੇ ਆ ਆਪਾਂ, ਉਹ ਪੇਟ ਕੱਢਣ ਦਾ ਹੀ ਕਾਰਨ ਬਣਦਾ। ਤੇ ਦੂਜੀ ਗੱਲ ਕਈ ਵੀਰਾਂ ਦੇ ਇਹ ਸਵਾਲ ਸੀ, ਇਹ ਤਾਂ ਮਹਿੰਗੀਆਂ ਪੈ ਜਾਂਦੀਆਂ ਨੇ ਜੀ ਬਹੁਤ ਜ਼ਿਆਦਾ, ਮੈਂ ਇਹ ਤਾਂ ਮਤਲਬ ਕਿ ਉਦੋਂ ਵੀ ਮਹਿੰਗੀਆਂ ਪੈ ਜਾਣਗੀਆਂ। ਇਸ ਇਸ ਵਿਸ਼ੇ ਦੇ ਉੱਤੇ ਵੀ ਤੁਸੀਂ ਆਪ ਨੂੰ ਮੈਸੇਜ ਕਰਿਓ, ਕਮੈਂਟ ਕਰੋ ਲਈ ਵੀ ਕਿਵੇਂ ਮਹਿੰਗੀਆਂ ਪੈਂਦੀਆਂ ਨੇ, ਇਹ ਵੀ ਤੁਹਾਨੂੰ ਕਲੀਅਰ ਕਰਾਂਗੇ ਲਈ ਮਹਿੰਗੀ ਪੈਂਦੀ ਹੈ ਕਿ ਸਸਤੀ ਪੈਂਦੀ ਹੈ।
ਅਗਲੀ ਵੀਡੀਓ ਦੇ ਵਿੱਚ ਤੁਸੀਂ ਤੁਹਾਨੂੰ ਇਹ ਚੀਜ਼ ਵੀ ਦੱਸਾਂਗੇ ਕਿ ਕਿਹੜੀ ਚੀਜ਼ ਮਹਿੰਗੀ ਪੈਂਦੀ ਹੈ, ਕਿਹੜੀ ਮਹਿੰਗੀ ਪੈਂਦੀ ਹੈ, ਮਤਲਬ ਕਿਹੜੀ ਸਸਤੀ ਪੈਂਦੀ ਹੈ, ਕਿਹੜੀ ਮਹਿੰਗੀ ਪੈਂਦੀ ਹੈ, ਇਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਬਹੁਤ ਵੀਰਾਂ ਦੇ ਸਵਾਲ ਸੀ ਵੀ ਇੰਨਾ ਖਰਚਾ ਕਰਕੇ ਤਾਂ ਮਤਲਬ ਕਿ ਪਹਿਲਾਂ ਦੁੱਧ ਪਿਆ ਕੇ, ਫਿਰ ਫੀਡ ਤੇ ਪਾਲ ਕੇ, ਫਿਰ ਲਵੀ ਇਹ ਤਾਂ ਬਹੁਤ, ਇਹ ਤਾਂ ਮਤਲਬ ਕਿ ਜੀ ਪੰਜਾਹ ਸੱਠ ਸੱਤਰ ਹਜ਼ਾਰ ਰੁਪਇਆ ਖਰਚਾ ਆ ਜਾਂਦਾ। ਵੀਰ ਮੇਰੇ, ਇਹ ਬਹੁਤ ਹੀ ਸਸਤਾ ਪੈਂਦਾ। ਇਹਦੇ ਬਾਰੇ ਵੀ ਵਿਸਤਾਰ ਨਾਲ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਮਤਲਬ ਕਿ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਬਸ ਐਂ ਵੀ ਤੁਸੀਂ ਬਹੁਤ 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 ਜਣਿਆਂ ਨੂੰ ਮਸ਼ਹੂਰ ਕਰਤਾ। ਤੇ ਮੈਂ ਤਾਂ ਤੁਹਾਡੀ ਸੇਵਾ ਵਾਸਤੇ ਚੈਨਲ ਖੋਲ੍ਹਿਆ, ਕਿਉਂਕਿ ਜੋ ਮੈਂ ਪੰਜ ਸੱਤ ਸਾਲਾਂ ਦੇ ਵਿੱਚ ਮੱਥਾ ਮਾਰ ਕੇ ਸਿੱਖਿਆ, ਜੋ ਮੈਂ ਦੇਖਿਆ, ਮੈਂ ਕਹਿੰਦਾ ਲੈ ਵੀ ਸਭ ਨੂੰ ਪਤਾ ਹੋਣਾ ਚਾਹੀਦਾ ਤਾਂ ਕਿ ਕਿਸੇ ਭੈਣ ਭਾਈ ਦਾ ਨੁਕਸਾਨ ਨਾ ਹੋਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰੋ ਤੇ ਪੂਰੀ ਵੀਡੀਓ ਦੇਖੋ। ਧੰਨਵਾਦ।